ਵੀ ਪੰਜਾਹ ਚੋਂ ਅਠਤਾਲੀ ਉਣੰਜਾ ਐਮਸੀ, ਅਠਤਾਲੀ ਐਮਸੀ ਕਾਂਗਰਸ ਕੋਲ ਹੈ ਔਰ ਕਾਰਪੋਰੇਸ਼ਨ ਲੋਕਾਂ ਨੇ ਬੜੇ ਚਾਅ ਨਾਲ ਸਾਨੂੰ ਜਿਤਾਇਆ, ਲੇਕਿਨ ਜਿੱਦਣ ਦੀ ਆਮ ਆਦਮੀ ਪਾਰਟੀ ਸਰਕਾਰ ਆਈ, ਉਹਨਾਂ ਨੇ ਜਗ੍ਹਾ ਜਗ੍ਹਾ ਕਾਰਪੋਰੇਸ਼ਨਾਂ ਤੋੜਨ ਦੀ ਗੱਲ ਕੀਤੀ, ਆਪਣੇ ਬੰਦੇ ਬਣਾਉਣ ਦੀ ਗੱਲ ਕੀਤੀ, ਲੇਕਿਨ ਉਹਨਾਂ ਦਾ ਪ੍ਰਯਾਸ ਜਾਂ ਉਹਨਾਂ ਦਾ ਉਹਨਾਂ ਦੀ ਹਿੰਮਤ ਹੀ ਨਹੀਂ ਪਈ ਕਪੂਰਥਲੇ ਨੂੰ ਹੱਥ ਪਾਉਣ ਦੀ। ਤੇ ਉਹਨਾਂ ਕੋਲ ਇੱਕੋ ਹੀ ਚਾਰਾ ਬਚ ਗਿਆ ਕਿ ਇਹਨਾਂ ਦੇ ਕੰਮ ਨਾ ਹੋਣ ਦਿਓ। ਪਹਿਲਾਂ ਦਸ ਕਰੋੜ ਰੁਪਈਆ ਜਿਹੜਾ ਲੋਕਾਂ ਦੀਆਂ ਸੜਕਾਂ ਬਣਾਉਣ ਲਈ ਦੋ ਹਜ਼ਾਰ ਇੱਕੀ ਚ ਆਇਆ, ਉਹਨੂੰ ਸਰਕਾਰ ਬਣਦੇ ਹੀ ਉਹ ਦਸ ਕਰੋੜ ਰੁਪਈਆ ਵਾਪਸ ਲੈ ਗਏ। ਮੈਂ ਸਮਝਦਾ ਉਹ ਜਦੋਂ ਪਹਿਲੇ ਜਿਹੜੇ ਇਲੈਕਸ਼ਨ ਲੜੇ ਸੀ, ਮੈਂ ਉਹਨਾਂ ਨੂੰ ਬੇਨਤੀ ਕਰਦਾ ਰਿਹਾ, ਮੈਂ ਕਿਹਾ ਸੈਕਟਰੀਏਟ ਦੀਆਂ ਪੌੜੀਆਂ ਚੜ੍ਹੋ ਔਰ ਉਹ ਪੈਸੇ ਵਾਪਸ ਲੈ ਕੇ ਆਓ। ਚਾਰ ਕਰੋੜ ਨੌਂ ਲੱਖ ਰੁਪਈਆ ਪਹਿਲੀ ਵਾਰ in the history of Punjab overhead ਤਾਰਾਂ, ਜਿਹੜੀਆਂ ਵੱਡੀਆਂ ਤਾਰਾਂ ਜਿਨ੍ਹਾਂ ਨਾਲ ਗਰੀਬ ਜਨਤਾ ਨੇ ਤਾਂ ਪਲਾਟ ਲਏ, ਸਸਤੇ ਮਿਲਦੇ ਸੀ ਤਾਰਾਂ ਥੱਲੇ, ਉਹਨਾਂ ਨੇ ਉਹ ਲੈ ਲਏ, ਉਹ ਬਣਾ ਲਏ, ਜਿਨ੍ਹਾਂ ਕਰਕੇ ਬਹੁਤ ਸਾਰਿਆਂ ਲੋਕਾਂ ਦਾ ਨੁਕਸਾਨ ਹੋਇਆ, ਬੱਚਿਆਂ ਦਾ, ਬਜ਼ੁਰਗਾਂ ਦਾ, ਅਪਾਹਿਜ ਹੋ ਕੇ ਪਏ ਆ। ਤੇ ਉਹ ਚੇਂਜ ਕਰਨ ਲਈ ਚਾਰ ਕਰੋੜ ਨੌਂ ਲੱਖ ਰੁਪਈਆ ਮੈਂ ਲੈ ਕੇ ਆਇਆ। ਦਸ ਕਰੋੜ ਤੇ ਚਾਰ ਕਰੋੜ ਦੋਨੋਂ ਇਕੱਠੇ ਆਏ ਤੇ ਚਾਰ ਕਰੋੜ ਤੋਂ ਇੱਕ ਕਰੋੜ ਰੁਪਈਆ ਦਾ ਕੰਮ ਹੋ ਗਿਆ, ਤਿੰਨ ਕਰੋੜ ਦਾ ਕੰਮ ਬਕਾਇਆ, ਜਿਸ ਨੂੰ ਪ੍ਰਵਾਨਗੀ ਜੋ ਕਾਰਪੋਰੇਸ਼ਨ ਨੇ ਦੇਣੀ ਸੀ ਉਹ ਨਹੀਂ ਦਿੱਤੀ, ਮਹਿਕਮੇ ਨੇ ਕੰਮ ਨਹੀਂ ਕੀਤਾ ਤੇ ਸਰਕਾਰ ਉਹ ਪੈਸਾ ਵਾਪਸ ਲਿਜਾ ਰਹੀ ਆ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇੱਥੇ ਜਿਹੜੇ ਆਪਣੇ ਆਪ ਨੂੰ ਹਲਕਾ ਇੰਚਾਰਜ ਸਮਝਦੇ ਆ ਕਿ ਉਹ ਸੇਵਕ ਨੇ, ਤੇ ਸਾਡਾ ਸਹਿਯੋਗ ਦਿਓ, ਉਹ ਪੈਸਾ ਵਾਪਸ ਨਾ ਜਾਵੇ। ਔਰ ਜਿਹੜਾ ਵਾਪਸ ਗਿਆ, ਬਈ ਆਪਾਂ ਕੰਮ ਤੇ ਕਪੂਰਥਲੇ ਲਈ ਕਰਨਾ ਨਾ ਰਲ ਮਿਲ ਕੇ, ਤੇ ਦਸ ਕਰੋੜ ਸਾਡਾ ਸਾਨੂੰ ਵਾਪਸ ਲਿਆ ਕੇ ਦਿਖਾ ਦਿਓ, ਤੇ ਫਿਰ ਤਾਂ ਮੈਂ ਮੰਨਦਾ ਤੁਹਾਨੂੰ ਇੰਚਾਰਜ। ਜੇ ਫੋਕੀਆਂ ਮਤਲਬ ਟਾਕੀਆਂ ਲਾ ਕੇ ਇੰਚਾਰਜ ਬਣਨਾ, ਜਿੱਦਾਂ ਤੁਸੀਂ ਆ ਕਿਹੜਾ ਚੌਂਕ ਹੈ ਯਾਰ, ਡੀਸੀ ਕਚਹਿਰੀ ਚੌਂਕ, ਉਥੇ ਚਾਰ ਫੁੱਟ ਬਾਈ ਛੇ ਫੁੱਟ ਦਾ ਇੱਕ ਪਿੱਚ ਲਾ ਕੇ ਉਹਦਾ ਉਦਘਾਟਨ ਕੀਤਾ ਗਿਆ। ਯਾਰ ਇਹ ਇੰਨੇ ਮਾੜੇ ਦਿਨ ਆ ਗਏ ਕਪੂਰਥਲੇ ਤੇ, ਇਹ ਮੈਨੂੰ ਅਫਸੋਸ ਹੈ। ਮੈਂ ਇੰਨੇ ਦਿਨ ਨਹੀਂ ਬੋਲਿਆ, ਪਰ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਉੱਤੇ ਨਹੀਂ ਬੋਲਣਾ ਚਾਹੁੰਦਾ। ਔਰ ਜਿਹੜੇ ਲੋਕ ਇਹ ਕਹਿੰਦੇ ਆ ਕਿ ਰਾਣੇ ਨੇ ਕਪੂਰਥਲੇ 'ਚ ਕੀ ਕੀਤਾ, ਬਈ ਆਪਣੇ ਆਪਣੇ ਪਿਤਾ ਜੀ ਨੂੰ ਪੁੱਛੋ, ਜਦੋਂ ਰਾਣਾ ਆਇਆ ਸੀ ਪੱਚੀ ਸਾਲ ਪਹਿਲਾਂ ਤੇ ਸੀਵਰੇਜ ਨਾਂ ਦੀ ਆਊਟਰ ਏਰੀਏ 'ਚ ਕੋਈ ਗੱਲਬਾਤ ਨਹੀਂ ਸੀ, ਪੂਡਾ ਦੇ ਵਿੱਚ ਵੀ ਸੀਵਰੇਜ ਨਹੀਂ ਸੀ। ਲੈ ਕੇ ਪੂਡਾ ਜਿਹੜੀ ਚੁੰਗੀ ਆਪਣੀ ਚੂੜ ਆਪਣੀ ਅੰਮ੍ਰਿਤਸਰ ਚੁੰਗੀ, ਫਿਰ ਤੁਸੀਂ ਆ ਜਾਓ ਸ਼ੇਖੂਪੁਰ, ਫਿਰ ਤੁਸੀਂ ਆ ਜਾਓ ਇੰਡਸਟਰੀਅਲ ਏਰੀਆ, ਫਿਰ ਤੁਸੀਂ ਆ ਜਾਓ ਮਾਰਕਫੈਡ ਦਾ ਇਲਾਕਾ। ਇਹਦੇ ਤੇ ਹੁੰਦਾ ਹੋਇਆ ਪੱਚੀ ਕਰੋੜ ਰੁਪਏ ਦਾ ਸੀਵਰੇਜ ਪਿਆ, ਜਿਹਦੀ ਵਜ੍ਹਾ ਨਾਲ ਅੱਜ ਸ਼ਹਿਰ 'ਚ ਜੇ ਹੁਣ ਚਾਰ ਸਾਲ ਦਾ ਤੁਸੀਂ ਸੀਵਰੇਜ ਸਾਫ਼ ਕਰਨ ਲਈ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਸਹਿਯੋਗ ਹੀ ਨਹੀਂ ਦਿੱਤਾ। ਮੈਂ ਰੌਲਾ ਪਾ ਪਾ ਮਰ ਗਿਆ ਕਿ ਪਿਛਲੇ ਸਾਲ ਪਾਣੀ ਔਰ ਸੀਵਰੇਜ ਮਿਲ ਗਿਆ। ਉਦੋਂ ਪਹਿਲਾਂ ਮੈਂ ਬਹੁਤ ਦੁਹਾਈ ਦਿੱਤੀ, ਜਿੱਦਾਂ ਅੱਜ ਇੰਦਰ ਪ੍ਰਤਾਪ ਨੇ ਦੁਹਾਈ ਦਿੱਤੀ ਸੀ ਨਾ ਕਿ ਹੜ੍ਹ ਆਉਣੇ ਆ, ਮੈਂ ਇਹ ਕਿਹਾ ਕਿ ਇੱਥੇ ਲੋਕ ਬਿਮਾਰ ਹੋਣਗੇ। ਚਾਰ ਸ਼ਡਿਊਲ ਕਾਸਟ ਵੀਰ ਮੇਰੇ ਮਰੇ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਉਹ ਮੁਆਵਜ਼ਾ ਲਿਆ ਕੇ ਦਿਓ, ਮੁਆਵਜ਼ਾ ਨਹੀਂ ਮਿਲਿਆ, ਚਾਰ ਗਰੀਬ ਲੋਕ ਮਰੇ। ਸੋ ਮੇਰਾ ਕਹਿਣ ਦਾ ਮਤਲਬ ਹੈ, ਸਰ ਫੇਰ ਕਿਹਾ, ਲੇਕਿਨ ਜੂੰ ਹੀ ਨਹੀਂ ਰੇਂਗੀ ਕਮਿਸ਼ਨਰ ਦੇ ਸਿਰ ਤੇ, ਬਿਲਕੁਲ ਲਾਪਰਵਾਹੀ, ਉਹਨਾਂ ਨੇ ਕੀਤਾ ਹੀ ਕੁਛ ਨਹੀਂ। ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਆਪਣੇ ਖਰਚੇ ਨਾਲ ਨੌਂ ਲੱਖ ਰੁਪਏ ਮਹੀਨਾ ਦੇ ਕੇ ਚਾਰ ਮਹੀਨੇ ਇਹਨਾਂ ਨੂੰ ਸੀਵਰੇਜ ਸਾਫ਼ ਕਰਕੇ ਵਿਖਾਇਆ ਕਿ ਸੀਵਰੇਜ ਸਾਫ਼ ਕਰੀਦਾ ਕਿੱਦਾਂ। ਔਰ ਜਿੱਧਰ ਦੀ ਸੀਵਰੇਜ ਸਾਫ਼ ਕਰਕੇ ਭੇਜੀਦਾ ਸੀ, ਲੋਕ ਸਾਡੇ ਐਮਸੀ ਨੂੰ ਅਸੀਸਾਂ ਦਿੰਦੇ ਸੀ। ਉਹ ਬਲਜੀਤ ਸਿੰਘ ਕਾਲੇ ਦੀ ਜ਼ਿੰਮੇਵਾਰੀ ਸੀ, ਨਰਿੰਦਰ ਮਨਸੂ ਦੀ ਜ਼ਿੰਮੇਵਾਰੀ ਸੀ, ਦੋ ਬੰਦੇ ਲੱਗੇ, ਲੋਕਾਂ ਨੇ ਅਸੀਸਾਂ ਦਿੱਤੀਆਂ। ਬਈ ਚਾਰ ਮਹੀਨੇ ਕਰਕੇ ਦਿਖਾਤਾ। ਇਹਨਾਂ ਨੂੰ ਕਿਹਾ ਕਿ ਬਈ ਤੁਸੀਂ ਸਾਨੂੰ ਮਸ਼ੀਨਾਂ ਲੈ ਦਿਓ, ਅਸੀਂ ਉਹ ਸਾਫ਼ ਕਰ ਦਿਆਂਗੇ, ਲੇਕਿਨ ਉਹ ਤਿੰਨ ਸਾਲ ਕੋਈ ਮਤਾ ਪਾਸ ਨਹੀਂ ਹੋਣ ਦਿੱਤਾ, ਮੀਟਿੰਗ ਹੋਣ ਨਹੀਂ ਦਿੱਤੀ। ਹੁਣ ਮੀਟਿੰਗਾਂ ਹੋ ਰਹੀਆਂ ਕਾਹਦੇ ਲਈ? ਕਹਿੰਦੇ ਬਈ ਅਸੀਂ ਸਫਾਈ ਸੇਵਕ, ਉਹਨਾਂ ਦਾ ਜਿਹੜਾ ਸਾਰਾ ਸਿਸਟਮ ਹੈ ਉਹ ਮੈਕਨਾਈਜ਼ਡ ਕਰਕੇ ਤੇ ਅਸੀਂ ਠੇਕੇ ਤੇ ਦੇਣਾ। ਉਹ ਦਿੱਲੀ ਦੀਆਂ ਪਾਰਟੀਆਂ ਸੈੱਟ ਹੈ ਇਹਨਾਂ ਦੀਆਂ। ਉਹਨਾਂ ਨੂੰ ਜੇ ਦੇਖਿਆ ਜਾਵੇ ਪਾਣੀ ਦੀ ਸਪਲਾਈ ਦਾ ਠੇਕਾ ਦੋ ਲੱਖ ਇਕਹੱਤਰ ਹਜ਼ਾਰ ਰੁਪਈਆ, ਦੋ ਕਰੋੜ ਇਕਹੱਤਰ ਲੱਖ ਰੁਪਈਆ, ਸੀਵਰੇਜ ਦਾ ਐਸਟੀਪੀ ਦਾ ਇੱਕ ਕਰੋੜ ਪੱਚੀ ਲੱਖ ਰੁਪਈਆ, ਤੇ ਜਿਹੜਾ ਸੜਕਾਂ ਨੂੰ ਅਸੀਂ ਮਸ਼ੀਨਾਂ ਰਾਹੀਂ ਸਾਫ਼ ਕਰਾਂਗੇ ਦੋ ਕਰੋੜ ਬਾਨਵੇਂ ਲੱਖ ਰੁਪਈਆ, ਤੇ ਸੜਕਾਂ ਜਿਹੜੀਆਂ ਅੰਦਰ ਵਾਲੀਆਂ ਉਹਨਾਂ ਨੂੰ ਵੀ ਸਾਫ਼ ਕਰਾਂਗੇ, ਉਹਨਾਂ ਦਾ ਵੀ ਠੇਕਾ ਇੱਕ ਕਰੋੜ ਉਨਾਹਠ ਲੱਖ ਰੁਪਈਆ। ਹਾਂਜੀ, ਇਹ ਅਸੀਂ ਸਾਰੇ ਰੱਦ ਕੀਤੇ। ਅਸੀਂ ਕਿਹਾ ਅਸੀਂ ਨਹੀਂ ਕਰਾਉਣਾ, ਕਿਉਂਕਿ ਸਾਡੇ ਜਿਹੜੇ ਸ਼ਡਿਊਲ ਕਾਸਟ ਵੀਰ ਨੇ, ਵਾਲਮੀਕੀ ਭਾਈਚਾਰਾ, ਉਹਨਾਂ ਦਾ ਰੋਜੀ ਰੋਟੀ ਦਾ, ਨੌਕਰੀ ਦਾ ਇੱਕੋ ਇੱਕ ਸਾਧਨ ਆ।
ਉਹਨੂੰ ਆਪਾਂ ਖਰਾਬ ਕਰੀਏ, ਇਹ ਗੱਲ ਗਲਤ ਆ। ਸੋ ਮੇਰੇ ਕਹਿਣ ਦਾ ਮਤਲਬ ਆ ਕਿ ਆ ਬਹੁਤ ਤਰਲੇ ਲਏ ਇਹਨਾਂ ਦੇ ਕਿ ਵੀ ਆਹੂਜਾ ਸਵੀਟਸ ਕਿੰਨੀ ਸ਼ਾਨਦਾਰ ਜਗ੍ਹਾ ਆ, ਮਿਠਾਈ ਦੀ ਦੁਕਾਨ ਆ, ਉਹਦੇ ਸਾਹਮਣੇ ਗੰਦ। ਮੈਨੂੰ ਵੀ ਸ਼ਰਮ ਆਉਂਦੀ ਸੀ, ਹਾਰ ਕੇ ਕੌੜਾ ਘੁੱਟ ਭਰਿਆ ਕਿ ਭਾਈ ਆਪਾਂ ਜ਼ਿੰਮੇਵਾਰੀ ਚੱਕੀਏ। ਮੈਂ ਐਮਸੀਆਂ ਦੀ ਮੀਟਿੰਗ ਸੱਦੀ ਔਰ ਮੈਂ ਇਹਨਾਂ ਚੋਂ ਪੁੱਛਿਆ ਕਿ ਵੀ ਤੁਹਾਡੇ ਚੋਂ ਕੌਣ ਇਹ ਬੰਦਾ ਕਰੇਗਾ, ਤੇ ਨਰਿੰਦਰ ਮਨਸੂ ਕਹਿਣ ਲੱਗਾ, ਦੀਪਕ ਸਲਵਾਨ ਕਹਿਣ ਲੱਗਾ, ਬਲਜੀਤ ਕਾਲਾ ਕਹਿਣ ਲੱਗਾ ਕਿ ਆਪਾਂ ਮਨਜੀਤ ਐਮਸੀ ਦੀ, ਮੇਅਰ ਸਾਹਿਬ ਨੇ ਵੀ ਕਿਹਾ, ਕਹਿੰਦੇ ਮਨਜੀਤ ਐਮਸੀ ਦੀ ਡਿਊਟੀ ਲਾਈਏ, ਇਹ ਪ੍ਰਬੰਧ ਕਰ ਸਕਦਾ ਹੈ, ਇਹ ਚ ਸ਼ਮਤਾ ਹੈਗੀ। ਇਹਨੂੰ ਬੁਲਾਇਆ ਤੇ ਕਰੀਬ ਕਰੀਬ ਸਾਢੇ ਅੱਠ ਤੋਂ ਲੈ ਕੇ ਨੌਂ ਲੱਖ ਰੁਪਏ ਦਾ ਖਰਚਾ ਮਹੀਨੇ ਦਾ ਹੋਏਗਾ। ਮੈਂ ਸ਼ੁਰੂਆਤ ਜਿੱਦਣ ਕੀਤੀ, ਮੇਰਾ ਪੀਏ ਗੁਰਪਿੰਦਰ ਇਹ ਕਹਿੰਦਾ, ਸਾਹਿਬ ਇਹ ਸੇਵਾ ਮੈਨੂੰ ਬਖਸ਼ੋ, ਮੈਂ ਸੇਵਾ ਕਰਨੀ ਚਾਹੁੰਦਾ। ਮਨੀ ਕਹਿੰਦਾ ਮੈਂ ਮੈਂ ਮਨੀ ਚੁੱਪ ਕਰਕੇ ਦਫ਼ਤਰ 'ਚ ਬਹਿ, ਇਹਨੂੰ ਕੰਮ ਕਰਨ ਦੇ, ਤੇ ਦਫ਼ਤਰ 'ਚ ਵੀ ਤਾਂ ਬੰਦੇ ਅਟੈਂਡ ਕਰਨੇ ਆ। ਸੋ ਕਹਿਣ ਦਾ ਮੇਰਾ ਮਤਲਬ ਹੈ, ਸਾਡੇ ਲੋਕ ਜਿੰਨਾ ਐਮਸੀ ਆ, ਇਹ ਨਾ ਕੇਵਲ ਜੇਬੋਂ ਪੈਸੇ ਦੇ ਰਹੇ ਆ, ਬਲਕਿ ਇਹਨਾਂ ਦੇ ਮਨ 'ਚ ਹੈ ਕਿ ਵੀ ਅਸੀਂ ਅਸੀਂ ਆਪਣੇ ਆਪਣੇ ਉਹ 'ਚੋਂ ਕੂੜਾ ਜਿੱਥੇ ਡੰਪ ਆ। ਦੇਖੋ, ਦੋ ਕਿਸਮ ਦਾ ਕੂੜਾ, ਇੱਕ door to door collection, door to door collection ਕਰਕੇ ਤਾਂ ਤੁਸੀਂ ਡੰਪ ਤੇ ਲਿਆ ਕੇ ਸਿੱਟਣੇ ਆ। ਆਥੋਰਾਈਜ਼ਡ ਡੰਪ ਤੇ ਕੂੜਾ ਸਿੱਟਿਆ ਜਾਵੇ ਔਰ ਉਹ ਜ਼ਿੰਮੇਵਾਰੀ ਹੋਏਗੀ ਸਾਡੀ, ਜਵਾਬਦੇਹੀ ਜਨਤਾ ਨੂੰ ਅਸੀਂ। ਹਾਂਜੀ, ਇਹਦੇ ਚ ਕਾਰਪੋਰੇਸ਼ਨ ਕਹਿੰਦੀ ਆ ਵੀ ਜਗ੍ਹਾ ਹੈ ਨਹੀਂ। ਲਓ, ਜਗ੍ਹਾ ਕਰਕੇ ਜੇ ਕੂੜਾ ਰੁਕ ਜਾਏ ਤੇ ਜ਼ਿੰਮੇਵਾਰੀ ਸਾਡੀ। ਉੱਥੇ ਪੋਰਕਲੇਨ ਲਾਈਏ, ਕੁਛ ਲਾਈਏ। ਇਹਦੇ ਇਲਾਵਾ ਅੱਠ ਨੌਂ ਲੱਖ ਰੁਪਏ ਦੇ ਕਾਰਪੋਰੇਸ਼ਨ ਤੋਂ ਸੜਕ ਨਹੀਂ ਬਣ ਰਹੀ ਯਾਰ ਇੱਕ ਕਿਲੋਮੀਟਰ ਦੀ। ਆ ਮੈਨੂੰ ਨਵੀਨ ਕਹਿੰਦਾ ਕਹਿੰਦਾ ਉਹ ਕਹਿੰਦੇ ਰਾਣਾ ਬਣਾ ਲਵੇ। ਪਰ ਤੁਸੀਂ ਕਹਿ ਦਿਓ ਵੀ ਰਾਣਾ ਤੂੰ ਐਮਐਲਏ ਹੈਗਾ, ਤੂੰ ਬਣਾਈ ਚਾ, ਲੇਕਿਨ ਸਰਕਾਰਾਂ ਬਣਾਉਂਦੀਆਂ ਹੁੰਦੀਆਂ। ਤੁਸੀਂ ਇਸੇ ਕਰਕੇ ਅੱਜ ਆਮ ਆਦਮੀ ਪਾਰਟੀ ਤੋਂ ਕੰਮ ਨਹੀਂ ਚੱਲ ਰਿਹਾ, ਕਿਉਂਕਿ ਬੱਚਿਆਂ ਵਰਗੀਆਂ ਹਰਕਤਾਂ ਕਰਦੇ ਹੋ ਕਿ ਰਾਣਾ ਕਰਦਾ। ਰਾਣਾ ਹੁਣ ਕਰਕੇ ਦਿਖਾਊਗਾ ਤੁਹਾਨੂੰ ਸ਼ਹਿਰ ਦੇ ਡੰਪਾਂ ਦੀ ਸਫਾਈ। ਅੰਦਰੋਂ ਕੂੜਾ ਡੰਪ ਤੇ ਆਉਣਾ ਚਾਹੀਦਾ ਔਰ ਕਿਸੇ ਗਲਤਫਹਿਮੀ 'ਚ ਨਾ ਕੋਈ ਰਹਿ ਜਾਵੇ ਕਿ ਮਾਰਚ ਦੇ ਵਿੱਚ ਤਾਂ ਕਾਰਪੋਰੇਸ਼ਨ ਖਤਮ ਹੋ ਜਾਣੀ, ਐਮਸੀ ਰਹਿਣੇ ਨਹੀਂ ਤੇ ਫਿਰ ਕੌਣ ਕਰੂਗਾ? ਉਹ ਫਿਰ ਵੀ ਇਹੀ ਕਰਨਗੇ। ਇਹਨਾਂ ਨੇ ਦੁਬਾਰਾ ਵੀ ਲੜਨਾ ਤੇ ਰਾਣੇ ਰਾਣੇ ਨੂੰ ਲੜਾਉਣਾ ਵੀ ਆ। ਤੇ ਜੇ ਲੋਕ ਭਰੋਸਾ ਕਰਦੇ ਆ ਤੇ ਜ਼ਿੰਮੇਵਾਰੀ ਵੀ ਸਾਡੀ ਆ। ਉਹ ਜ਼ਿੰਮੇਵਾਰੀ ਨੂੰ ਸਮਝਦਾ ਹੋਇਆ।
ਡੰਪਾਂ ਤੋਂ ਸਫਾਈ ਕਰਨੀ, ਕੂੜਾ ਚੱਕ ਕੇ ਡੰਪ ਤੇ ਸੁੱਟਣਾ, ਇਹ ਸਾਡੀ ਜ਼ਿੰਮੇਵਾਰੀ ਹੋਊਗੀ, ਸਾਡੀ ਮੇਅਰ ਦੀ, ਡਿਪਟੀ ਮੇਅਰਾਂ ਦੀ, ਐਮਸੀਆਂ ਦੀ, ਔਰ ਸਾਰਿਆਂ ਨੇ ਜ਼ਿੰਮੇਵਾਰੀ ਮਨਜੀਤ ਨੂੰ ਦਿੱਤੀ ਹੈ। ਉੱਤਰਦਾਈ ਮਨਜੀਤ ਹੋਏਗਾ, ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਸ਼ਹਿਰ ਵਾਲਿਓ। ਲੇਕਿਨ ਮੈਂ ਇੱਕ ਗੁਜ਼ਾਰਿਸ਼ ਕਰਨੀ ਚਾਹੁੰਦਾ ਕਿ ਜੇ ਸ਼ਹਿਰ ਨੂੰ ਸਾਫ਼ ਰੱਖਣਾ ਚਾਹੁੰਦੇ ਆ ਤੇ ਦਸ ਵਜੇ ਤੋਂ ਪਹਿਲਾਂ ਪਹਿਲਾਂ ਡੰਪਾਂ ਦੇ ਉੱਤੇ ਤੁਸੀਂ ਕੂੜਾ ਸੁੱਟ ਦਿਆ ਕਰੋ। ਸਾਰਾ ਦਿਨ ਕੋਈ ਕੂੜਾ ਨਹੀਂ ਚੱਕ ਸਕਦਾ। ਔਰ ਜਗ੍ਹਾ ਜਗ੍ਹਾ ਡੰਪ ਨਵੇਂ ਆਪਣੀ ਮਰਜ਼ੀ ਨਾਲ ਨਾ ਬਣਾਓ। ਇਹ ਸ਼ਹਿਰ ਤਾਂ ਸਾਫ਼ ਰਹਿ ਸਕਦਾ। ਦੇਖੋ, ਮੈਨੂੰ ਅੱਜ ਕਰੀਬ ਪੱਚੀ ਸਾਲ ਹੋ ਗਏ, ਇਹਦੇ ਚ ਕੋਈ ਦੋ ਰਾਏ ਨਹੀਂ। ਕਪੂਰਥਲੇ ਵਾਲਿਆਂ ਨੇ ਮੈਨੂੰ ਬਹੁਤ ਕੁਝ ਦਿੱਤਾ। ਮੈਨੂੰ ਐਮਐਲਏ, ਐਮਪੀ, ਘਰ ਦਾ ਕੋਈ ਜੀ ਨਹੀਂ ਛੱਡਿਆ ਜਿਹੜਾ ਐਮਐਲਏ ਨਾ ਬਣਾਇਆ ਹੋਵੇ। ਤੁਹਾਡਾ ਰਿਣੀ ਆ ਮੈਂ। ਔਰ ਹੋਰ ਔਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਸਰਕਾਰੀ EMPLOYEE ਆ, ਇਹ ਕਮਿਸ਼ਨਰ ਦੀ ਡਿਊਟੀ ਬਣਦੀ ਆ ਕਿ ਅੰਦਰੋਂ ਕੂੜਾ ਚਾਹੇ ਰਿਕਸ਼ਿਆਂ ਰਾਹੀਂ ਚਾਹੇ ਕਿਸੇ ਰਾਹੀਂ ਉਹ ਲਿਆ ਕੇ ਤੇ ਡੰਪਾਂ ਤੇ ਸੁੱਟਿਆ ਜਾਵੇ। ਔਰ ਜੇ ਉੱਥੇ ਵੀ ਫੇਲ ਹੋ ਜਾਏਗੀ ਤੇ ਪਬਲਿਕਲੀ, ਜਿੱਦਾਂ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ ਤਾਂ ਪ੍ਰੈਸ ਕਾਨਫਰੰਸ ਕਰਕੇ ਜਾਂ ਮੈਨੂੰ ਮੇਰੇ ਕੰਨ 'ਚ ਕਹਿ ਦਿੱਤਾ ਜਾਵੇ ਕਿ ਇਹ ਜ਼ਿੰਮੇਵਾਰੀ ਵੀ ਤੂੰ ਲੈ ਲਾ, ਤੇ ਮੈਂ ਉਹ ਵੀ ਲੈ ਲਾਂਗਾ।
ਸਰ, ਸੱਤਾਧਾਰੀ ਪਾਰਟੀ ਵਾਲੇ ਕਹਿੰਦੇ ਕਿ ਰਾਣਾ ਸਾਹਿਬ ਨੂੰ ਹੁਣ ਯਾਦ ਆ ਗਈ, ਇਲੈਕਸ਼ਨਾਂ ਨੇੜੇ ਹੋਣ ਲੱਗੀਆਂ।
ਇੱਕ ਮਿੰਟ, ਇੱਕ ਮਿੰਟ। ਰਾਣੇ ਨੂੰ ਤਾਂ ਯਾਦ ਅਸੈਂਬਲੀ 'ਚ ਵੀ ਆਈ ਸੀ। ਤੁਹਾਡੀ ਸਰਕਾਰ ਨੇ ਉੱਤੇ ਕੀ ਐਕਸ਼ਨ ਲਿਆ? ਗੱਲਾਂ ਨਾਲ ਨਹੀਂ, ਕੰਮ ਕਰਨਾ ਹੁੰਦਾ। ਔਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਜੇ ਤੁਸੀਂ ਭਾਸ਼ਣ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੋ ਕਿ ਅੰਮ੍ਰਿਤ ਟੂ ਦੇ ਵਿੱਚ ਜਿਹੜਾ ਇਕੱਤੀ ਬੱਤੀ ਕਰੋੜ ਦਾ ਪ੍ਰੋਜੈਕਟ ਪਾਸ ਕੀਤਾ ਇਹਨਾਂ ਨੇ ਕਰਾਇਆ, ਝੂਠੀ ਗੱਲ ਹੈ। ਇਹ ਤਾਂ ਜੰਮੇ ਵੀ ਨਹੀਂ ਸੀ ਉਦੋਂ, ਪੋਲੀਟੀਕਲੀ ਪੋਲੀਟੀਕਲੀ ਨਹੀਂ ਜੰਮੇ ਸੀ। ਔਰ ਰਾਣੇ ਨੇ ਸਾਕਸ਼ੀ ਅਰੋੜਾ ਇੱਕ ਕੁੜੀ ਆ, ਵਾਰਡ ਨੰਬਰ ਪੰਜ, ਸਿਰਫ ਮੈਨੂੰ ਕਪੂਰਥਲੇ 'ਚ ਉਹਨੇ ਸ਼ਿਕਾਇਤ ਕੀਤੀ ਸੀ ਸਾਡੇ ਕਾਲਾ ਪਾਣੀ ਆਉਂਦਾ। ਉਦਣ ਹੀ ਮੈਂ ਧਾਰ ਲਿਆ, ਮੈਂ ਕਿ ਕਾਲਾ ਪਾਣੀ ਖਤਮ ਕਰਨਾ, ਤੇ ਤਾਂ ਹੀ ਗਿਆ ਮੈਂ ਤਾਂ ਪਤਾ ਲੱਗਾ ਕਿ ਇਹ ਪੰਜਾਹ ਪੰਜਾਹ ਸੱਤਰ ਸੱਤਰ ਸਾਲ ਪੁਰਾਣੇ ਪਾਣੀ ਦੇ ਪੈਪ ਆ। ਤੇ ਬਾਅਦ ਮੈਂ ਲੱਗ ਗਿਆ ਪਿੱਛੇ ਤੇ ਅਠਾਈ ਕਰੋੜ ਦਾ ਪ੍ਰੋਜੈਕਟ ਬਣਿਆ, ਤੇ ਅਠਾਈ ਕਰੋੜ ਵਾਲੇ ਨੂੰ ਕਰ ਕਰਾ ਕੇ ਹੁਣ ਟੈਂਡਰ ਹੋਣ ਵੇਲੇ ਐਕਸਕਲੇਟ ਹੋ ਗਈ, ਦੁਬਾਰਾ ਰੀ ਐਸਟੀਮੇਟ ਕੀ ਲਾਏ ਗਏ। ਤੇ ਦੇਖੋ, ਜੇ ਸਰਕਾਰ ਬਾਈ ਚ ਜਿਹਦੀ ਆਈ ਆ, ਜੇ ਮੈਂ ਵੀਹ ਚ ਕੰਮ ਕਰਨ ਲੱਗਾ ਤੇ ਬਾਈ ਚ ਜਿਹਦੀ ਸਰਕਾਰ ਆ ਉਹਨੇ ਹੀ ਉਹਨੇ ਹੀ ਫੋਲੋ ਅਪ ਕਰਨਾ ਸੀ, ਲੇਕਿਨ ਫੋਲੋ ਅਪ ਵੀ ਮੈਂ ਕੀਤਾ ਕਿਉਂਕਿ ਮੈਂ ਤੁਹਾਡਾ ਚੁਣਿਆ ਐਮਐਲਏ ਸੀ ਤੇ ਪ੍ਰੋਜੈਕਟ ਮੇਰੇ ਕਰਕੇ ਆ ਰਿਹਾ। ਪਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ।
ਜੇ ਤੂੰ ਭਾਈ ਮੇਰੇ ਵੀਰ ਛੋਟੇ ਜਾਂ ਪੁੱਤਰ ਕਹਿਣਾ, ਵੀਰ ਕਹਿਣਾ, ਇੰਨੇ ਹੀ ਕਾਬਲ ਹੋ ਤੇ ਤੁਹਾਨੂੰ ਪ੍ਰੋਜੈਕਟ ਇੱਕ ਮੈਂ ਦਿੰਦਾ ਤੇ ਪਾਸ ਕਰਾ ਕੇ ਤੁਸੀਂ ਲੈ ਆਓ। ਮੈਂ ਕਪੂਰਥਲੇ ਨੂੰ, ਤੁਹਾਨੂੰ ਯਾਦ ਹੋਏਗਾ ਪਿਛਲੀ ਵਾਰ ਵੀ ਕਿਹਾ ਸੀ ਕਿ ਨਹਿਰ ਦਾ ਪਾਣੀ ਪਿਆਉਣਾ ਚਾਹੁੰਦਾ। ਮੈਂ ਕਪੂਰਥਲੇ ਨੂੰ ਨਹੀਂ ਚਾਹੁੰਦਾ ਕਿ ਟਿਊਬਵੈੱਲਾਂ ਦਾ ਪਾਣੀ ਪੀਵੇ। ਤਾਂ ਕਈ ਜਦੋਂ ਸਰਕਾਰਾਂ ਚਲੇ ਜਾਂਦੀਆਂ ਫਿਰ ਉਨੀ ਗੱਲ ਨਹੀਂ ਰਹਿੰਦੀ। ਉਹ ਮੇਰਾ ਪ੍ਰੋਜੈਕਟ ਰਹਿ ਗਿਆ, ਭਾਈ ਤੁਸੀਂ ਮਗਰ ਲੱਗ ਕੇ ਉਹਨੂੰ ਪਾਸ ਕਰਾ ਕੇ ਲਿਆਓ, ਸੈਂਕਸ਼ਨ ਕਰਾਓ, ਪੈਸੇ ਲਿਆਓ, ਤੁਹਾਡੇ ਗਲ 'ਚ ਹਾਰ ਮੈਂ ਪਾਉਂਗਾ। ਇਹ ਚ ਕੀ ਬੁਰਾਈ ਹੈ ਯਾਰ? ਕਪੂਰਥਲੇ ਜੀ ਕੰਮ ਕਰੋਗੇ ਤੇ ਰਾਣੇ ਦੇ ਢਿੱਡ 'ਚ ਕੋਈ ਪੀੜ ਨਹੀਂ। ਔਰ ਮੇਰੇ ਵੀਰ ਬੀਜੇਪੀ ਵਾਲੇ ਸ਼ਾਰਦਾ ਸਾਹਿਬ, ਜਦ ਅਸੀਂ ਉਦਘਾਟਨ ਕਰ ਕਰਨ ਦੀ ਤਿਆਰੀ ਹੋਈ ਕਿ ਬਈ ਇਹ ਕਪੂਰਥਲੇ ਦੇ ਵਿੱਚ ਮੈਡੀਕਲ ਕਾਲਜ ਬਣਨਾ, ਤਾਂ ਸ਼ਾਰਦਾ ਸਾਹਿਬ ਕਹਿੰਦੇ ਮੈਂ ਲਿਆਂਦਾ। ਉਹ ਸ਼ਾਰਦਾ ਸਾਹਿਬ, ਮੈਂ ਨਾਂ ਲੈ ਕੇ ਕਹਿ ਰਿਹਾ, ਗਲਤ ਗੱਲਾਂ ਨਾ ਕਰਿਆ ਕਰੋ। All India Institute of Medical Colleges ਇਹ ਰਮੀਦੀ ਆਉਣਾ ਸੀ, ਜ਼ਮੀਨ ਐਕਵਾਇਰ ਹੋ ਗਈ ਸੀ, ਬੀਜੇਪੀ ਅਕਾਲੀ ਦਲ ਦਾ ਰਾਜ ਸੀ, ਤੇ ਸਾਡਾ ਉਹ ਪ੍ਰੋਜੈਕਟ ਕਿੱਥੇ ਗਿਆ? ਬਠਿੰਡੇ। ਸ਼ਾਰਦਾ ਸਾਹਿਬ, ਉਦੋਂ ਵੀ ਤੁਸੀਂ ਸੀਗੇ, ਤੁਸੀਂ ਬੋਲ ਬੋਲਦੇ ਸੀਗੇ, ਪ੍ਰਵਕਤਾ ਸੀਗੇ, ਤੁਸੀਂ ਅਹੁਦੇਦਾਰ ਸੀਗੇ, ਸਰਕਾਰ ਦੇ ਭਾਈਵਾਲ ਸੀਗੇ, ਲੇਕਿਨ ਦੁਆਬੇ ਦੇ ਵਿੱਚ ਅੱਜ ਤਾਈਂ ਮੈਡੀਕਲ ਕਾਲਜ ਨਹੀਂ ਬਣਿਆ। ਇਸ ਦੀ ਆਵਾਜ਼ ਰਾਣਾ ਗੁਰਜੀਤ ਸਿੰਘ ਨੂੰ ਫਕਰ ਨਾਲ ਕਹਿ ਰਿਹਾ ਕਿ ਵਿਧਾਨ ਸਭਾ 'ਚ ਆਪਣੀ ਸਰਕਾਰ ਦੇ ਗਲ ਪਿਆ ਮੈਂ। ਮੈਂ ਕਿਹਾ ਸੱਤਰ ਬਹੱਤਰ ਸਾਲ ਹੋ ਗਏ ਯਾਰ, ਇੱਕ ਮਿੰਟ, ਸੱਤਰ ਬਹੱਤਰ ਸਾਲ ਹੋ ਗਏ, ਅੱਜ ਤਾਈਂ ਮੈਡੀਕਲ ਕਾਲਜ ਨਹੀਂ ਦੁਆਬੇ 'ਚ ਇੱਕ ਵੀ। ਤੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਵੀ ਪਹਿਲਾ ਮੈਡੀਕਲ, ਜਿਹੜੇ ਹੁਣ ਮੈਡੀਕਲ ਕਾਲਜ ਆਉਣਗੇ, on the floor of the house assure ਕੀਤਾ ਕਿ ਉਹ ਕਪੂਰਥਲੇ 'ਚ ਬਣੇਗਾ। ਤੇ ਪਹਿਲਾ ਕਪੂਰਥਲੇ, ਦੂਜਾ ਹੁਸ਼ਿਆਰਪੁਰ। ਔਰ ਭਾਈ ਸਾਹਿਬ ਜੀ, ਸ਼ਾਰਦਾ ਸਾਹਿਬ, ਤੁਹਾਨੂੰ ਮੁਖਾਤਬ ਹੋ ਕੇ ਕਹਿ ਰਿਹਾ ਕਿ ਬੋਲੀਏ ਆਪਾਂ ਇੱਕ ਦੂਜੇ ਦੇ ਉਲਟ ਓਨਾ ਜਿੰਨਾ ਠੀਕ ਲੱਗੇ। ਤੁਸੀਂ ਕੰਮ ਕੀਤੇ ਹੋਣਗੇ, ਕੰਮ ਕਰੋਗੇ। ਉੱਪਰ ਸਰਕਾਰ ਬੀਜੇਪੀ ਦੀ ਆ, ਪੰਜ ਸਾਲ ਹੋਣ ਜਾ ਰਹੇ ਆ। ਪ੍ਰਧਾਨ ਮੰਤਰੀ ਸਾਹਿਬ ਇੱਥੇ ਉਦਘਾਟਨ ਬਠਿੰਡੇ ਤੋਂ ਉਹਨਾਂ ਨੇ ਬਟਨ ਨੱਪਣਾ ਸੀ, ਸਾਡਾ ਮੈਡੀਕਲ ਕਾਲਜ ਚਾਲੂ ਹੋ ਜਾਣਾ ਸੀ, ਟੈਂਡਰ ਲੱਗੇ ਹੋ ਸੀਗੇ, ਪੈਸੇ ਪੰਜਾਬ ਸਰਕਾਰ ਨੇ ਦਿੱਤੇ ਹੋ ਸੀਗੇ, ਤਾਂ ਹੋਇਆ ਕਿਉਂ ਨਹੀਂ? ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਨਾਰਾਜ਼ ਹੋ ਗਏ ਕਿਸੇ ਗੱਲ ਤੋਂ। ਚਲੋ ਹੋ ਗਏ, ਠੀਕ ਹੈ, ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਹੁੰਦਾ, ਉਹਦੀ ਆਪਣੀ ਮਰਜ਼ੀ ਵੀ ਹੁੰਦੀ ਆ, ਤੇ ਮਿੰਨਤ ਤਰਲਾ ਕਰ ਲੈਂਦੇ ਨਾ ਚਾਰ ਸਾਲ ਪੰਜ ਸਾਲ। ਹੁਣ ਹੁਣ ਤੁਹਾਨੂੰ ਵੀ ਬੜੀਆਂ ਗੱਲਾਂ ਚੇਤੇ ਆਉਣੀ ਕਿ ਮੈਂ ਆ ਆਪਣਾ ਫਲਾਈਓਵਰ ਬਣਵਾ ਰਿਹਾ, ਉਹ ਬਣਾ ਰਿਹਾ। ਇਹ ਗੱਲਾਂ ਚੱਲਣੀਆਂ, ਇਹਨਾਂ ਨੇ ਫੜਾਂ ਮਾਰਨੀਆਂ। ਲੇਕਿਨ ਇਹ ਇਹ ਤਾਂ ਇੱਥੋਂ ਜਲੰਧਰ ਦੇ ਆ ਜਲੰਧਰ ਜਲੰਧਰ ਕਪੂਰਥਲੇ ਤੋਂ ਜਲੰਧਰ ਨੂੰ ਜਾਈਏ, ਉਹ ਚੁੰਗੀ ਤੇ ਕੰਮ ਖਤਮ ਹੋ ਜਾਂਦਾ ਇਹਨਾਂ ਦਾ। ਕੌਣ ਸੁਣਦਾ?
ਕੋਈ ਨਹੀਂ ਸੁਣਦਾ। ਸੋ ਆਪਾਂ ਸਾਰੇ ਰਲ ਕੇ, ਮੈਨੂੰ ਕੋਈ ਇਤਰਾਜ਼ ਨਹੀਂ ਕਪੂਰਥਲੇ ਦੇ ਵਿਕਾਸ ਦੀ, ਕਪੂਰਥਲੇ ਦੀ ਤਰੱਕੀ ਦੀ ਗੱਲਾਂ ਕਰੀਏ। ਇਹ ਨਾ ਕਹੋ ਰਾਣਾ ਪੱਚੀ ਸਾਲ, ਰਾਣਾ ਜੇ ਆਇਆ ਲੋਕਾਂ ਨੇ ਪਿਆਰ ਦਿੱਤਾ ਤਾਂ ਉਹਦਾ ਕਾਰਨ ਹੈ ਯਾਰ, ਐਵੇਂ ਨਹੀਂ ਕੋਈ ਕਿਸੇ ਨਾਲ ਪਿਆਰ ਕਰਦਾ ਹੈ। ਜੈਟਿੰਗ ਮਸ਼ੀਨ ਦੀ ਗੱਲ ਕਰ ਲਓ, ਜੈਟਿੰਗ ਮਸ਼ੀਨ ਸਾਡੀ ਕਿੰਨੇ ਦਿਨ ਚੱਲੀ ਆ ਤੁਸੀਂ ਇਹ ਪਤਾ ਕਰ ਲਓ। ਜੇਸੀਬੀ ਖਰਾਬ ਹੋਈ ਨੂੰ ਕਿੰਨੇ ਸਾਲ ਹੋ ਗਏ, ਕਿੰਨੇ ਦਿਨ ਹੋ ਗਏ, ਕਿੰਨੇ ਬਿੱਲ ਪਿਛਲੇ ਤਿੰਨਾਂ ਸਾਲਾਂ ਚ ਪਾਏ, ਬਿੱਲ ਪਾਉਣ ਵਾਲੇ ਆ ਯਾਰ ਕਾਰਪੋਰੇਸ਼ਨ ਵਾਲੇ ਤਾਂ। ਸੁਣਵਾਈ ਕੋਈ ਨਹੀਂ, ਅਪੀਲ ਨਹੀਂ, ਕੋਈ ਦਲੀਲ ਨਹੀਂ। ਸਰਕਾਰਾਂ ਵਿਜੀਲੈਂਟ ਹੁੰਦੀਆਂ, ਇਹ ਸਰਕਾਰ ਵਿਜੀਲੈਂਟ ਨਹੀਂ ਆ, ਇਹਨਾਂ ਨੂੰ ਐਡਮਿਨਿਸਟ੍ਰੇਸ਼ਨ ਨਹੀਂ ਆਉਂਦੀ। ਹੋਰ ਹੜ੍ਹ ਵੀ ਇਸੇ ਕਰਕੇ ਮੈਨ ਮੇਡ ਹੜ੍ਹ ਆ। ਅਸੀਂ ਤਾਂ ਪਹਿਲਾਂ ਹੀ ਕਹਿਤਾ ਸੀਗਾ, ਅੱਜ ਫਿਰ ਮੈਂ ਕਹਿ ਰਿਹਾ, ਕਪੂਰਥਲੇ ਦੇ ਵਿਕਾਸ ਦੇ ਵਿੱਚ ਚਾਹੇ ਉਹ ਬੀਜੇਪੀ ਦੇ ਮੇਰੇ ਸਤਿਕਾਰਯੋਗ ਵੀਰ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਦਿੱਗਜ ਲੀਡਰ ਹੋਣ, ਨਵੇਂ ਨਵੇਂ ਦਿੱਗਜ ਕਹਿ ਰਿਹਾ ਜਿਹੜੇ ਪਰਚਿਆਂ ਦੀ ਰਾਜਨੀਤੀ 'ਚ ਪੈ ਗਏ, ਹਾਂਜੀ, ਤੋ ਉਹਨਾਂ ਸਾਰਿਆਂ ਨੂੰ ਮੁਖਾਤਬ ਹੋ ਕੇ ਮੈਂ ਕਹਿ ਰਿਹਾ, ਆਪਾਂ ਸਾਰੇ ਇਕੱਠੇ ਹੋ ਕੇ ਕਪੂਰਥਲੇ ਦੇ ਵਿਕਾਸ ਦੀ ਗੱਲ।
ਸਰ, ਚਰਚਾ ਇਹ ਵੀ ਹੈ ਕਿ ਇਹ ਸੁਲਤਾਨਪੁਰ ਸ਼ਿਫਟ ਹੋ ਸਕਦਾ, ਕਿਉਂਕਿ ਉੱਥੇ ਆਪ ਦੇ ਹਲਕਾ ਇੰਚਾਰਜ ਨੇ ਕਿਹਾ ਕਿ ਉੱਥੇ ਸਾਡੇ ਜੱਬੋਵਾਲ ਬਿਲਡਿੰਗ ਬਣੀ ਹੋਈ ਹੈ ਕਾਲਜ,
ਕੀ ਸ਼ਿਫਟ ਹੋ ਸਕਦਾ
ਮੈਡੀਕਲ ਕਾਲਜ।
ਯਾਰੋ? ਇਸ ਚੀਜ਼ ਦੀ ਲੋੜ ਹੁੰਦੀ ਆ, ਇਹ ਇਹਦੀ ਕੀ ਕਿਹਾ ਮੈਂ, ਇਹਦੀ ਲੋੜ ਹੁੰਦੀ ਹੈ। ਇਹਦੇ ਅੰਦਰ ਨਾ ਗ੍ਰੇ ਮੈਟਰ ਹੁੰਦਾ ਜਿਹਨੂੰ ਦਿਮਾਗ ਕਹਿੰਦੇ ਆ, ਉਹ ਹੈ ਨਹੀਂ। ਉਹ ਮੈਡੀਕਲ ਕਾਲਜ ਦੇ ਨਾਲ ਆ ਜਿਹੜਾ ਹਸਪਤਾਲ ਆ, ਇਹਦੀ ਬਿਲਡਿੰਗ ਵੀ ਯੂਜ਼ ਹੋਣੀ ਆ। ਇਹ ਭੰਬਲ ਭੂਸੇ 'ਚ ਨਾ ਪਾਓ ਲੋਕਾਂ ਨੂੰ। ਤੁਹਾਨੂੰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਾਇਆ ਨਾ, ਇਸ ਲਈ ਨਹੀਂ ਬਣਾਇਆ ਕਿ ਤੁਸੀਂ ਕਪੂਰਥਲਾ ਆ ਕੇ ਨੁਕਸਾਨ ਕਰੋ ਤੇ ਉਹ ਗੱਲਾਂ ਕਰਦੇ ਹੋ ਕਿ ਵੀ ਹੁਣ ਜਿਹੜੇ ਪੰਜ ਸਾਲ ਇਸੇ ਕੰਮ 'ਚ ਟੱਪ ਜਾਣ ਕਿ ਜੱਬੋਵਾਲ ਲੈ ਕੇ ਜਾਣਾ। ਮੇਰੇ ਵੱਲੋਂ ਜੱਬੋਵਾਲੇ ਖੋਰ ਲੈ ਆਓ ਨਾ, ਮੈਂ ਨਹੀਂ ਮਨਾ ਕਰਦਾ, ਲੇਕਿਨ ਗੱਲ ਉਹ ਕਰੋ ਜਿਹੜੀ ਪ੍ਰੈਕਟੀਕਲ ਆ। ਹਾਂ, ਲਾਅ ਐਂਡ ਆਰਡਰ the problem ਆ, ਤੁਸੀਂ ਪੁਲਿਸ ਮਹਿਕਮੇ 'ਚ ਰਹੇ ਹੋ, ਡਰੱਗ ਦੀ ਪ੍ਰੋਬਲਮ ਆ, ਯਾਰ ਇਹਨਾਂ ਨੂੰ ਖਤਮ ਕਰਨ ਦੀ ਗੱਲ ਕਰੋ, ਇਹ ਤਾਂ ਤੁਹਾਡਾ ਸਬਜੈਕਟ ਆ। ਹੁਣ ਮੈਡੀਕਲ ਕਾਲਜ ਬਾਰੇ ਤੁਹਾਨੂੰ ਪਤਾ ਕੋਈ ਨਹੀਂ ਕਿੱਦਾਂ ਪਾਸ ਹੁੰਦਾ, ਕਿੱਥੇ ਹੁੰਦਾ। ਪਹਿਲਾਂ ਅਸੈਂਬਲੀ ਨੇ ਪਾਸ ਕਰਨਾ, ਫਿਰ ਉਹਦੀ ਕਮੇਟੀ ਬਣਨੀ ਆ, ਫਿਰ ਉਹਨੇ ਉਹਦਾ ਅਸੈਸਮੈਂਟ ਕਰਨੀ ਹੈ ਕਮੇਟੀ ਨੇ, ਫਿਰ ਉਹ ਭਾਰਤ ਸਰਕਾਰ ਨੂੰ ਲਿਖਣਗੇ, ਫਿਰ ਭਾਰਤ ਸਰਕਾਰ ਦੀ ਟੀਮ ਆਊਗੀ, ਫਿਰ ਉਹ ਅਸੈਸ ਕਰੂਗੀ, ਫਿਰ ਪੰਜਾਬ ਸਰਕਾਰ ਉਹਨੂੰ ਓਕੇ ਕਰੂਗੀ, ਫਿਰ ਉਹ ਉਹਨੀ ਜ਼ਮੀਨ ਐਕਵਾਇਰ ਕਰਨ ਲਈ ਪੈਸੇ ਚਾਹੀਦੇ ਆ। ਜਿਹੜੀ ਸਿਵਲ ਹਸਪੀਟਲ ਦੀ ਬਿਲਡਿੰਗ ਆ, ਇੰਨੇ ਬੈੱਡਸ ਹਸਪੀਟਲ ਆ, ਉੱਥੇ ਉਹ ਕ੍ਰੀਏਟ ਕੀਤਾ ਜਾਊਗਾ। ਯਾਰ ਇੱਕ ਆਈਟੀਆਈ ਨੂੰ ਤੁਸੀਂ ਕਹੋ ਕਿ ਮੈਂ ਇਹਨੂੰ ਮੈਡੀਕਲ ਕਾਲਜ ਬਣਾ ਦੂੰਗਾ, ਫਿਰ ਤਾਂ ਭਾਈ ਡੰਡੇ ਨਾਲ ਹੀ ਬਣਾ ਸਕਦੇ ਹੋ, ਡੰਡੇ ਨਾਲ ਹੀ ਬਣ ਸਕਦਾ।
ਸਰ, ਇੱਕ ਸਵਾਲ ਹੋਰ ਹੈਗਾ, ਬਹੁਤ ਸਾਰੇ ਲੋਕ ਤੁਹਾਨੂੰ ਇਹ ਪੁੱਛਦੇ ਕਦੋਂ ਬਣਨਾ ਮੈਡੀਕਲ ਕਾਲਜ?
ਮੇਰੇ ਹੱਥ 'ਚ ਹੀ ਨਹੀਂ, ਮੇਰੇ ਹੱਥ 'ਚ ਨਹੀਂ।
ਸੱਤਾ ਸਰ, ਸਵਾਲ।
ਦੇਖੋ, ਸਵਾਲ ਸਵਾਲ ਦਾ ਜਵਾਬ ਮੈਂ ਪਹਿਲਾਂ ਹੀ ਦੇ ਦੇਣਾ। ਚੱਲ ਯਾਰ, ਸਵਾਲ ਪੁੱਛ ਲੈ।
ਸੱਤਾਧਾਰੀ ਪਾਰਟੀ ਵਾਲੇ ਨੂੰ ਪੁੱਛਦੇ ਲੋਕੀ ਕਦੋਂ ਬਣਨਾ, ਤੁਹਾਨੂੰ ਪੁੱਛਦੇ ਕਦੋਂ ਬਣਨਾ, ਬੀਜੇਪੀ ਨੂੰ ਪੁੱਛਦੇ ਕਦੋਂ ਬਣਨਾ, ਕਦੋਂ ਬਣਨਾ ਜੀ?
ਮੈਂ ਤੁਹਾਨੂੰ ਦੱਸਦਾ, ਅਸੀਂ ਜਦੋਂ ਪਾਵਰ ਸੀਗੇ, ਮੈਡੀਕਲ ਕਾਲਜ ਦੀ ਗੱਲ ਮੈਂ ਹੀ ਕੀਤੀ। ਧੰਨਵਾਦ ਕਰਦਾ ਉਸ ਵੇਲੇ ਦੀ ਸਰਕਾਰ ਦੀ ਜਿਨ੍ਹਾਂ ਨੇ ਮੇਰੀ ਗੱਲ ਮੰਨੀ। ਔਰ ਸਾਡਾ ਜਿਹੜਾ ਸਿਵਲ ਹਸਪੀਟਲ ਆ, ਇਹ ਚ ਬਿਲਟ ਇਨ ਇਨਫਰਾਸਟ੍ਰਕਚਰ ਹੈਗਾ ਤੇ ਉਹਦੀ ਕਾਸਟ ਆਫ the project ਥੱਲੇ ਚਲੇ ਗਈ ਤੇ ਸਿਵਲ ਹਸਪੀਟਲ ਦੇ ਨਾਲ ਲੱਗਦੀ ਪੀਲੀ ਕੋਠੀ ਦੀ ਵੀ ਜ਼ਮੀਨ ਐਕਵਾਇਰ ਹੋਈ, ਉਹ ਹੋ ਗਈ ਪੂਰੀ, ਸਾਰਾ ਕੁਝ ਹੋ ਗਿਆ, ਟੈਂਡਰ ਹੋ ਗਏ। ਪ੍ਰਧਾਨ ਮੰਤਰੀ ਸਾਹਿਬ ਨੇ ਉਦਘਾਟਨ ਨਹੀਂ ਕੀਤਾ, ਉਹਨਾਂ ਨੂੰ ਕੋਈ ਕਿਸਾਨਾਂ ਨਾਲ ਰੰਜ ਹੋ ਗਈ। ਲੇਕਿਨ ਯਾਰ, ਕਿਸਾਨਾਂ ਦੀ ਰੰਜ ਕਪੂਰਥਲੇ ਵਾਲਿਆਂ ਨਾਲ ਤੁਸੀਂ ਧੱਕਾ ਕਰੋ, ਇਹ ਕਿੱਥੇ ਲਿਖਿਆ ਯਾਰ? ਉਦੋਂ ਇਹ ਕਿਉਂ ਨਹੀਂ ਬੋਲੇ ਸਾਡੇ ਬਾਕੀ ਦੇ ਮੇਰੇ ਵੀਰ ਉਸ ਪਾਰਟੀ ਨਾਲ ਸੰਬੰਧ ਰੱਖਣ ਵਾਲੇ? ਅੱਜ ਗੱਲਾਂ ਕਰਨਗੇ ਰਾਣੇ ਨੇ ਨਹੀਂ ਲੈਣ ਦਿੱਤਾ। ਰਾਣਿਆਂ ਦਾ ਬਣਾ ਗਿਆ ਸੀਗਾ, ਟੈਂਡਰ ਕਰਾ ਗਿਆ ਸੀਗਾ, ਸਰਕਾਰ ਬਦਲ ਗਈ, ਹੁਣ ਨਵੇਂ ਵਾਲੇ ਕਹਿੰਦੇ ਵੀ ਜੱਬੋਵਾਲ ਲੈ ਜਾਣਾ। ਵਾਰੇ ਜਾਵਾਂ ਮੈਂ ਇਹਨਾਂ ਦੀ ਸੋਚ ਤੇ ਯਾਰ।
ਨਹੀਂ, ਇਹ ਸਰ ਬਣੇਗਾ ਕਾਲਜ ਕਿ ਕਿਸ?
ਬਿਲਕੁਲ ਬਣੇਗਾ। ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਕਾਂਗਰਸ ਦੀ ਆਉਣੀ ਆ, ਪਹਿਲ ਦੇ ਆਧਾਰ ਤੇ ਮੈਡੀਕਲ ਕਾਲਜ ਬਣੇਗਾ।
ਸਿਵਲ ਹਸਪੀਟਲ ਦਾ ਵੀ ਸਰ ਬਹੁਤ ਬੁਰਾ।